ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 5 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 20 ਅਪ੍ਰੈਲ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਝੱਖੜ ਦੇ ਕਿੰਨੇ ਕੁ ਆਸਾਰ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ 'ਤੇ ਤੁਹਾਨੂੰ ਸਿੱਧਾ ਜਿਹੜਾ ਨਜ਼ਰ ਮਰਾਉਂਦੇ ਹਾਂ। ਸੋ ਇਸ ਵੇਲੇ ਲਗਭਗ ਸਵੇਰ ਦੇ 8 ਵੱਜਣ 'ਚ ਆ ਰਹੇ ਆ ਜੀ ਅਤੇ 15 ਅਪ੍ਰੈਲ ਦੀ ਅੱਜ ਸਵੇਰ ਹੈ। ਸਵੇਰ ਤੋਂ ਲੈ ਕੇ ਮੌਸਮ ਹੈ ਜਿਹੜਾ ਉਹ ਬਹੁਤੇ ਭਾਗਾਂ ਦੇ ਵਿੱਚ ਗਰਮ ਅਤੇ ਖੁਸ਼ਕ ਬਣਿਆ ਹੋਇਆ। ਰਾਤਾਂ ਵੀ ਪਿਛਲੀਆਂ ਰਾਤਾਂ ਦੇ ਮੁਕਾਬਲੇ ਹੌਲੀ ਹੌਲੀ ਜਿਹੜੀਆਂ ਨੇ ਹੁਣ ਗਰਮ ਹੋਣ ਲੱਗ ਗਈਆਂ ਨੇ। ਟੈਂਪਰੇਚਰ ਦੇ ਵਿੱਚ ਵਾਧਾ ਜਿਹੜਾ ਆ ਨਿਰੰਤਰ ਜਾਰੀ ਆ, ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ, ਭਾਵੇਂ ਉਹ ਰਾਤਾਂ ਦੇ ਟੈਂਪਰੇਚਰ ਨੇ। ਸੋ ਇਹਨਾਂ ਦੇ ਵਿੱਚ ਵਾਧਾ ਜਾਰੀ ਹੈ ਜੀ ਅਤੇ ਆਉਂਦੇ ਦਿਨਾਂ ਤੱਕ ਟੈਂਪਰੇਚਰ ਹਾਲੇ ਹੋਰ ਵਧਣਗੇ। ਜੇਕਰ ਆਪਾਂ ਅੱਜ ਦੀ ਗੱਲ ਕਰਦੇ ਹਾਂ, ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਕੁਝ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਪਹਾੜਾਂ ਤੋਂ ਹੇਠਾਂ ਵੱਲ ਨੂੰ ਜਿਹੜੀ ਆ ਬੱਦਲਵਾਈ ਉਤਰ ਰਹੀ ਹੈ। ਖਾਸ ਕਰ ਪਠਾਨਕੋਟ ਜ਼ਿਲ੍ਹਾ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਔਰ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ ਔਰ ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ ਦੇ ਪੂਰਬੀ ਖੇਤਰਾਂ ਤੱਕ ਇਹ ਬੱਦਲਵਾਈ ਅਗਲੇ ਘੰਟਿਆਂ ਦੇ ਦਰਮਿਆਨ ਪਹੁੰਚ ਕਰੇਗੀ। ਬੱਦਲ ਨੇ, ਉਚਾਈ 'ਤੇ ਬੱਦਲ ਨੇ, ਮੀਂਹ ਦੇ ਆਸਾਰ ਘੱਟ ਨੇ, ਪਰ ਹਲਕੀ ਕਿਣਮਿਣ ਹਲਕੀ ਬੂੰਦਾਬਾਂਦੀ ਕੁਝ ਖੇਤਰਾਂ ਦੇ ਵਿੱਚ ਹੋ ਵੀ ਸਕਦੀ ਆ। ਉਹ ਕੋਈ ਵੀ ਖੇਤਰ ਹੋ ਸਕਦਾ, ਹੋ ਸਕਦਾ ਦੁਆਬੇ ਵੱਲ ਦੇ ਹੋਣ, ਹੋ ਸਕਦਾ ਪੁਆਧ ਖੇਤਰ ਦੇ ਵਿੱਚ ਕਿਤੇ ਕਣੀਆਂ ਡਿੱਗ ਜਾਣ, ਜਾਂ ਫਿਰ ਆਹ ਮਾਲਵੇ ਦੇ ਜਿਹੜੇ ਜ਼ਿਲ੍ਹੇ ਗਿਣਾਏ ਆ ਤੁਹਾਨੂੰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਧੂਰੀ, ਇਹਨਾਂ ਖੇਤਰਾਂ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਹਲਕੀ ਕਣੀਆਂ ਡਿੱਗ ਸਕਦੀਆਂ ਨੇ। ਇਸ ਤੋਂ ਇਲਾਵਾ ਜੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਪੱਛਮੀ ਖੇਤਰਾਂ ਦੇ ਵਿੱਚ ਵੀ ਮੌਸਮ ਸਾਫ਼ ਰਹੇਗਾ ਅਤੇ ਜੇਕਰ ਬੱਦਲਵਾਈ ਬਣਦੀ ਆ, ਉਹਦੀ ਅਪਡੇਟ ਤੁਹਾਨੂੰ ਦੇ ਦਿੱਤੀ ਜਾਵੇਗੀ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੇ ਮੌਸਮ ਵਿਭਾਗ ਨੇ ਹੀਟ ਵੇਵ ਦੇ ਅਲਰਟ ਜਿਹੜੇ ਜਾਰੀ ਕੀਤੇ ਹੋਏ ਨੇ, ਅੱਜ, ਕੱਲ੍ਹ, ਪਰਸੋਂ, ਯਾਨੀ ਕਿ ਅਗਲੇ 2-3 ਦਿਨ ਹਾਲੇ ਹੀਟ ਵੇਵ ਵਾਲੇ ਹੋਣਗੇ, ਯਾਨੀ ਕਿ ਲੋ ਜਿਹੜੀ ਹੈ ਉਹ ਬਹੁਤੇ ਖੇਤਰਾਂ ਦੇ ਵਿੱਚ ਚੱਲੇਗੀ। ਸਿੱਧਾ ਤੁਹਾਨੂੰ ਅੰਕੜੇ ਦਿਖਾਉਂਦੇ ਹਾਂ ਜੋ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ। ਸੋ ਅੱਜ ਦੇ ਲਈ ਫਿਲਹਾਲ ਵਾਰਨਿੰਗ ਨਹੀਂ ਹੈ, ਪਰ ਅੱਜ ਵੀ ਗਰਮ ਹਵਾਵਾਂ ਜਿਹੜੀਆਂ ਨੇ ਚੱਲਦੇ ਰਹਿਣ ਦੇ ਆਸਾਰ ਹੋਣਗੇ। ਉੱਪਰਲੇ ਲੈਵਲ 'ਤੇ ਬੱਦਲਵਾਈ ਬਣ ਰਹੀ ਹੈ, ਜਿਹਦੇ ਨਾਲ ਕੁਝ ਰਾਹਤ ਧੁੱਪ ਤੋਂ ਕਹਿ ਸਕਦੇ ਹਾਂ ਮਿਲ ਸਕਦੀ ਹੈ ਪੰਜਾਬ ਵਾਸੀਆਂ ਨੂੰ। ਬਾਕੀ ਮੌਸਮ ਆਪਣਾ ਗਰਮ ਅਤੇ ਖੁਸ਼ਕ ਰਹਿ ਸਕਦਾ। ਸੋ ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਹੀਟ ਵੇਵ ਦੇ ਅਲਰਟ 16, 17 ਤਰੀਕ ਨੂੰ, 18 ਤਰੀਕ ਨੂੰ ਜਾਰੀ ਕੀਤੇ ਹੋਏ ਨੇ ਮੌਸਮ ਵਿਭਾਗ ਨੇ। 18 ਤਰੀਕ ਨੂੰ ਥੰਡਰਸਟਾਰਮ, ਲਾਈਟਨਿੰਗ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ, ਪਲੱਸ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਸੰਭਵ ਹੈ। ਇਹ ਕਿਹੜੇ ਖੇਤਰ ਹੋ ਸਕਦੇ ਨੇ, ਇਹ ਤੁਹਾਨੂੰ ਲਾਗੇ ਜਾ ਕੇ ਜਿਹੜੀ ਅਪਡੇਟ ਅਸੀਂ ਦਿਆਂਗੇ। ਸੋ ਪਿਛਲੇ ਸਿਸਟਮ ਵਾਂਗੂ ਇਹ ਸਿਸਟਮ ਵੀ ਮੀਂਹ ਝੱਖੜ ਝੁਲਾ ਸਕਦਾ ਔਰ ਗੜੇਮਾਰ ਕਰਾ ਸਕਦਾ। ਹਾਲਾਂਕਿ ਅਸੀਂ ਨਹੀਂ ਚਾਹੁੰਦੇ ਕਿ ਗੜੇਮਾਰ ਹੋਵੇ, ਕਿਉਂਕਿ ਪਿਛਲਾ ਸਿਸਟਮ ਕਾਫੀ ਨੁਕਸਾਨ ਕਰਕੇ ਗਿਆ ਕਿਸਾਨ ਵੀਰਾਂ ਦਾ, ਫਸਲਾਂ ਕਾਫੀਆਂ ਵਿਛਾ ਗਿਆ ਸੀ। ਸੋ ਇਹ ਸਿਸਟਮ ਲੱਗ ਰਿਹਾ, ਜਾਪ ਰਿਹਾ ਕਿ ਗੜੇਮਾਰ ਕਰਾਵੇਗਾ। ਸੋ ਸਾਡਾ ਕੰਮ ਤੁਹਾਨੂੰ ਅਪਡੇਟ ਦੇਣਾ ਅਤੇ ਜਦੋਂ ਇੱਦਾਂ ਦੀ ਕੋਈ ਅਪਡੇਟ ਆਵੇਗੀ ਕਿ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗ ਸਕਦੇ ਨੇ ਤੇਜ਼ ਜਾਂ ਫਿਰ ਗੜੇਮਾਰ ਦੇ ਆਸਾਰ ਬਣਨਗੇ, ਉਹ ਤੁਹਾਨੂੰ ਅਪਡੇਟ ਅਸੀਂ ਮੌਕੇ ਦੇ ਜ਼ਰੀਏ ਦੇ ਦਿਆਂਗੇ। ਫਿਲਹਾਲ ਅਗਲੇ 3-4 ਦਿਨ ਜਿਹੜੇ ਹੋਣਗੇ ਜੀ, ਅੱਜ ਦਾ ਦਿਨ ਛੱਡ ਕੇ ਅਗਲੇ 3-4 ਦਿਨ ਅਲਰਟ ਵਾਲੇ ਨੇ। ਯੈਲੋ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸੋ ਇਹ ਪੱਛਮੀ ਸਿਸਟਮ 18 ਤਰੀਕ ਨੂੰ ਦਸਤਕ ਦੇਵੇਗਾ। 18, 19 ਤਰੀਕ, 20 ਤਰੀਕ ਤੱਕ ਇਹ ਸਿਸਟਮ ਸਰਗਰਮ ਹੋਵੇਗਾ ਅਤੇ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਵੱਡੇ ਲੈਵਲ 'ਤੇ ਮੀਂਹ ਦਰਜ ਕਰਾਵੇਗਾ ਅਤੇ ਮੀਂਹ, ਝੱਖੜ, ਤੇਜ਼ ਤੂਫਾਨ, ਤੇਜ਼ ਹਨੇਰੀ ਵੀ ਚੱਲ ਸਕਦੀ ਹੈ। ਸੋ ਇਹ ਜੀ ਸਾਰੀ ਰਿਪੋਰਟ। ਬਾਕੀ ਜਿਵੇਂ ਜਿਵੇਂ ਤਾਜ਼ਾ ਅੰਕੜੇ ਆਉਣਗੇ, ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ। ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਅਗਲੇ 48 ਘੰਟਿਆਂ ਦੇ ਵਿੱਚ, ਯਾਨੀ ਕਿ ਜਿਹੜੀ 17 ਤਰੀਕ ਦੀ ਸਾਡੀ ਵੀਡੀਓ ਹੋਵੇਗੀ ਸ਼ਾਮ ਦੀ ਜਾਂ ਸਵੇਰ ਦੀ, ਉਹਦੇ ਵਿੱਚ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਦੱਸਾਂਗੇ ਕਿ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਦਰਜ ਹੋ ਸਕਦੇ ਨੇ ਪੰਜਾਬ ਦੇ ਵਿੱਚ। ਸੋ ਇਹ ਜੀ ਅਪਡੇਟ, ਧੰਨਵਾਦ, ਸ਼ੁਕਰੀਆ।